ਯੂਗ ਪੀੜੀ ਨੂੰ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਲੁਧਿਆਣਾ ਦੇ ਜੋਦੇਵਾਲ ਬਸਤੀ ਰਾਹੋਂ ਰੋਡ ਵਿਖੇ ਵਾਲੀਵਾਲ ਚੈਂਪੀਅਨਸ਼ਿਪ ਕਰਵਾਈ ਗਈ ਜਿਸ ਵਿੱਚ ਵਿਸ਼ੇਸ਼ ਤੌਰ ਤੇ ਸਰਬਾਧਾ ਪਲਾ ਚੈਰੀਟੇਬਲ ਡਰੱਸ ਦੇ ਮੁਖੀ ਡਾਕਟਰ ਐਸ ਪੀ ਸਿੰਘ ਉਭਰਾਏ ਪਹੁੰਚੇ ਬੱਚਿਆਂ ਦੀ ਹੌਸਲਾ ਵਜ਼ਾਈ ਕੀਤੀ ਬੜਾ ਅੱਛਾ ਉਪਰਾਲਾ ਹੈ ਜਿਹੜਾ ਕਿ ਸਾਂਝੇ ਤੌਰ ਤੇ ਸਿਫਾਲੀ ਸਕੂਲ ਤੇ ਇਹਨਾਂ ਦੇ ਜੈਨ ਸਾਹਿਬ ਪ੍ਰਿੰਸੀਪਲ ਸਾਹਿਬਾਨ ਸਾਰਾ ਸਾਹਿਬ ਤੇ ਸਟਾਫ ਸਾਰਾ ਤੇ 올 ਇੰਡੀਆ ਜਿਹੜਾ ਫੈਡਰੇਸ਼ਨ ਹੈ ਬਾਤ ਅਧੀ ਆਪਣੇ ਵਾਲੀਬਾਲ ਦੀ ਤੇ ਪੰਜਾਬ ਪੰਜਾਬ ਜਿਹੜੇ ਆਪਣੇ ਐਸੋਸੀਏਸ਼ਨ ਹੈ ਸੋ ਇਹਨਾਂ ਨੇ ਮਿਲ ਕੇ ਸਾਂਝੇ ਉਪਰਾਲੇ ਨਾਲ ਇੱਥੇ ਅੱਜ ਜਿਹੜੀ ਸ਼ੁਰੂਆਤ ਕੀਤੀ ਜਾ ਰਹੀ ਹੈ ਪਹਿਲੀ ਫਰਸਟ ਜਿਹੜੀ ਨੈਸ਼ਨਲ ਟੂਰਨਾਮੈਂਟ ਸਟਾਰਟ ਕੀਤਾ ਜਾ ਰਹੇ ਨੇ ਜਿਹੜੇ ਕਿ 3 ਦਿਨ ਚੱਲਣਗੇ ਔਰ ਇਹਦੇ ਵਿੱਚ ਤਕਰੀਬਨ 40 ਟੀਮਾਂ ਭਾਗ ਲੈ ਰਹੀਆਂ ਨੇ ਜਿਹੜੀਆਂ ਕਿ 22 ਸਟੇਟ ਤੋਂ ਆਈਆਂ ਨੇ ਈਵਨ ਮੈਨੂੰ ਹੁਣ ਪਤਾ ਲੱਗਿਆ ਕਿ ਲਦਾਖ ਤੋਂ ਵੀ ਟੀਮ ਇੱਥੇ ਆਈ ਹੈ ਜੇ ਐਨ ਕੇ ਤੋਂ ਲੈ ਕੇ ਉਧਰ ਕੇਰਲਾ ਲੈ ਕੇ ਸਾਰਾ ਤਕਰੀਬਨ ਜਿਹੜਾ ਇੰਡੀਆ ਕਵਰ ਕੀਤਾ ਗਿਆ ਇਹ ਨਾਲ ਸੋ ਇਹੋ ਜਿਹੇ ਉਪਰਾਲੇ ਸਾਨੂੰ ਕਰਨੇ ਚਾਹੀਦੇ ਨੇ ਕਿ ਉਹ ਜਿੱਦਾਂ ਸਾਰੇ ਅਸੀਂ ਜਾਣਦੇ ਕਿ ਸਾਰੇ ਸਾਡਾ ਜਿੰਨਾਂ ਜਨ ਜੇਨਰੇਸ਼ਨ ਸਾਡੀ ਨਸ਼ਿਆਂ ਵੱਲ ਜਾ ਰਹੀ ਹੈ ਸੋ ਇਹੀ ਕੁਛ ਉਪਰਾਲੇ ਨੇ ਜਿਹੜੇ ਕਿ ਅਸੀਂ ਬੱਚਿਆਂ ਨੂੰ ਜਿਹੜਾ ਨਸ਼ਿਆਂ ਤੋਂ ਬਚਾ ਕੇ ਤੇ ਖੇਡਾਂ 'ਚ ਲਿਆ ਸਕਦੇ ਹਾਂ ਜੀ ਜੋਤ ਨੂੰ ਕੀ ਮੈਸੇਜ ਦੇਣਾ ਹੈ ਜੀ ਰਾਜ ਸਾਹਿਬ ਹੈ ਜੀ ਜੋਤ ਨੂੰ ਕੀ ਮੈਸੇਜ ਦੇਣਾ ਹੈ ਜੋਤ ਨੂੰ ਇਹੀ ਮੈਸੇਜ ਦੇ ਰਿਹਾ ਕਿ ਸਾਨੂੰ ਨਸ਼ੇ ਤੋਂ ਦੂਰ ਰਹਿਣਾ ਚਾਹੀਦਾ ਸਾਨੂੰ ਗੇਮਾਂ ਸਿਖਾਉਣਾ ਚਾਹੀਦਾ ਲੇਕਿਨ ਦੂਸਰੇ ਬਨੇ ਸੰਸਥਾਵਾਂ ਵੀ ਅਸਲ 'ਚ ਬੜੀਆਂ ਜਿਹੜੀਆਂ ਕੰਮ ਕਰ ਰਹੀਆਂ ਨੇ ਸਰਕਾਰ ਵੀ ਕਰ ਰਹੀ ਹੈ ਕਿ ਜਿੰਨੇ ਸਾਡੇ ਪਿੰਡ ਹੈਗੇ ਨੇ तकरीबन ਪਿੰਡਾਂ ਵਿੱਚ ਜਿਕੇ ਗਰਾਊਂਡ ਇਹੋ ਜਿਹਾ ਹੋਣੀ ਚਾਹੀਦੀ ਜਿੱਥੇ ਕੋਈ ਪ੍ਰੈਕਟਿਸ ਕਰ ਸਕਣ ਸਰਬੋਤੇ ਪਹਿਲਾ ਚੈਰੀਟੇਬਲ ਟਰਸਟ ਬਣਾਉ ਅਸੀਂ ਕੋਈ 1350 ਬੱਚਾ ਅਸੀਂ ਅਡਾਪਟ ਕੀਤਾ ਹੋਇਆ ਜਿਹੜਾ ਕਿ ਬਾਕਸਿੰਗ ਦਾ ਹੈ ਰੈਸਲਿੰਗ ਦਾ ਹੈ ਜੁਡੋਗ੍ਰੈਟੋ ਦੇ ਹੋਗੇ ਸੋ ਇਹਨਾਂ ਬੱਚਿਆਂ ਨੂੰ ਜਿਹੜੀ ਅਸੀਂ ਸਟਾਰਟਿੰਗ ਸਾਨੂੰ ਥੋੜਾ ਕਰਨਾ ਪੈਂਦਾ ਕਿ ਛੋਟੇ ਬੱਚੇ ਜਦਾਂ ਅਸੀਂ ਪਟਿਆਲੇ ਤੋਂ ਸਟਾਰਟ ਕੀਤਾ ਸੀਗਾ ਚੌਥੀ ਪੰਜਵੀਂ ਛੇਵੀਂ ਜਮਾਤ ਤੋਂ ਬੱਚੇ ਜਿਹੜੇ ਨੇ ਉਹ ਸਾਡੇ ਕੋਲ ਆ ਜਾਂਦੇ ਨੇ ਉਹਨਾਂ ਨੂੰ ਇੱਕ ਲਾਲਚ ਦਿੱਤਾ ਸੀ ਪਹਿਲਾਂ ਕਿ ਤੁਹਾਨੂੰ ਤੁਸੀਂ ਇਹਦੇ ਖੇਲੋਗੇ ਜਿਸ ਲਈ ਸ਼ਾਮੀ ਜਾਣ ਲੱਗਿਆ ਜਿਹੜਾ ਤੁਹਾਨੂੰ ਇੱਕ ਮਤਲਬ 400 ਗ੍ਰਾਮ ਦਾ ਦੁੱਧ ਦਾ ਪੈਕੇਟ ਦੇਾਂਗੇ ਜਿਹੜਾ ਅਮਰੀਕਾ ਦਾ ਸੋ ਉਸ ਜੀ ਸਟਾਰਟ ਕੀਤਾ ਉਹ ਸਟਾਰਟਿੰਗ ਹੁੰਦੀ ਹੈ ਲੇਕਿਨ ਜਿਸ ਲਈ ਬੱਚੇ ਨੂੰ ਇੱਕ ਹੋ ਜਾਂਦਾ ਕਿ ਮੈਨੂੰ ਦੁੱਧ ਮਿਲੇਗਾ ਜਾ ਕੇ ਖੇਡਣ ਤੋਂ ਬਾਅਦ ਆਸਤਾ ਆਸਤਾ ਫਿਰ ਉਹਨੂੰ ਇੱਕ ਲੱਗ ਜਾਂਦਾ ਕਿ ਨਹੀਂ ਖੇਡਾਂ ਨਾਲ ਨਾ ਨਾ ਲਗਾਓ ਲੱਗ ਜਾਂਦਾ ਕਿ ਫਿਰ ਉਹਨਾਂ ਨੂੰ ਦੁੱਧ ਦੁੱਧ ਭੁੱਲ ਜਾਂਦੇ ਨੇ ਉਹ ਤੇ ਇਸ ਤਰੀਕੇ ਨਾਲ ਬੱਚਿਆਂ ਨੂੰ ਜਿਹੜਾ ਗਰਾਊਂਡ ਤੇ ਲਿਆਣਾ ਇਹ ਬਹੁਤ ਜ਼ਰੂਰੀ ਹੈ ਔਰ ਸਾਰੇ ਪਿੰਡਾਂ ਸਾਡੀ तकरीबन ਉਪਰਾਲੇ ਕਾਫੀ ਚੱਲ ਰਹੇ ਨੇ ਸਾਡੀਆਂ 5-600 ਜਣੇ ਸਾਡੇ ਪਿੰਡ ਅਸੀਂ ਕਿਤੇ ਨੇ ਜਿਹੜੇ ਪੰਜਾਬ ਦੇ ਵਿੱਚ ਜਿੱਥੇ ਕਿ ਅਸੀਂ ਖਰਚਾ ਕਰਕੇ ਸਿਰਫ ਗਰਾਊਂਡਸ ਬਣਾ ਰਹੇ ਹਾਂ ਤੇ ਉਹਨਾਂ ਨੂੰ ਜਿਹੜਾ ਜ਼ਰੂਰੀ ਸਮਾਨ ਹੈ ਖੇਡਣ ਦਾ ਉਹ ਸਮਾਨ ਅਸੀਂ ਦੇ ਰਹੇ ਹਾਂ ਸਾਰਾ ਜੀ ਸਰਕਾਰ ਨੂੰ ਕਿਸ ਦਾ ਅੱਜ ਇਹ ਪਹਿਲਾ ਵਾਲੀਬਾਲ ਨੈਸ਼ਨਲ ਚੈਂਪੀਅਨਸ਼ਿਪ ਆ ਔਰ ਡਾਕਟਰ ਐਸ.ਪੀ. ਸਿੰਘ ਘਬਰਾਏ ਉਹਨਾਂ ਦੀ ਸਰਵਦਾ ਪਲਾਚਰੀ ਰਿਟਾਇਰਡ ਟਰ ਵੀ ਬੱਚਿਆਂ ਨੂੰ ਚੰਗੇ ਪਾਸੇ ਲਾਉਣ ਲਈ ਨਸ਼ਿਆਂ ਤੋਂ ਦੂਰ ਰਹਿਣਗੇ ਨਸ਼ਿਆਂ ਦਾ ਖਿਹੜਾ ਛੁੱਟੂਗਾ ਜੇ ਖੇਡਾਂ ਖੁੱਡਾਂ ਵੱਲ ਨੂੰ ਬੱਚੇ ਜਾਣਗੇ ਉਹਦੇ ਤਹਿਤ ਆ ਜੀ ਬਰਾਏ ਸਾਹਿਬ ਡਾਕਟਰ ਐਸ ਪੀ ਸਿੰਘ ਬਰਾਏ ਜੋ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਮੁਖੀ ਨੇ ਉਹ ਅੱਜ ਇੱਥੇ ਬੱਚਿਆਂ ਦੀ ਹੌਸਲਾ ਵਧਾਈ ਕਰਨ ਆਏ ਨੇ ਤੇ ਅੱਜ ਇਹਦੀ ਜਿਹੜਾ ਨੈਸ਼ਨਲ ਵਾਲੀਬॉल ਦਾ ਚੈਂਪੀਅਨਸ਼ਿਪ ਦਾ ਇੱਥੇ ਆਗਾਜ਼ ਹੋ ਰਿਹਾ ਉਹਦੀ ਸ਼ੁਰੂਆਤ ਕਰਨ ਆਏ ਨੇ ਤੇ ਅਸੀਂ ਲੁਧਿਆਣਾ ਨਿਵਾਸੀ ਤੇ ਜਿਹੜੇ 22 ਸਟੇਟਾਂ ਦੇ ਬੱਚੇ ਸਾਡੇ ਕੋਲ ਇੱਥੇ ਆਏ ਆ ਪੂਰੇ ਹਿੰਦੁਸਤਾਨ ਚ ਬੱਚਿਆਂ ਨੇ ਕੀ ਮੈਸੇਜ ਜਾਂਦੇ ਹੋ ਬੱਚਿਆਂ ਨੂੰ ਮੈਸੇਜ ਇਹ ਆ ਵੀ ਖੇਡਾਂ ਚ ਉਹ ਹੋ ਕੇ ਤਕੜੇ ਗੀਮਾ ਕਰਕੇ ਕਈ ਬੱਚੇ ਇਹਦੇ ਚੋਂ ਸਰਕਾਰੀ ਜੋਬ ਕਰਨਗੇ ਕਈ ਬਾਹਰ ਜਾ ਕੇ ਕੰਮ ਕਮਾਈ ਕਰਨਗੇ ਕਈ ਇੱਥੇ ਗਾਹਾਂ ਬੱਚਿਆਂ ਨੂੰ ਬੱਚੇ ਪੜਾਉਣਗੇ ਕਹਿਣ ਤੋਂ ਭਾਵ ਆ ਵੀ ਇਹ ਜਿਹੜਾ ਕੰਮ ਖੇਡਾਂ ਦਾ ਇਹ ਜਿਹੜਾ ਮਨੋੱਖਾ ਉਹਦੇ ਫਲਾਪਟ ਲਈ ਆ ਵਧਣ ਫੁੱਲਣ ਲਈ ਇਹ ਬੜਾ ਜ਼ਰੂਰੀ ਆ ਖੇਡਾਂ ਤੇ ਅਸੀਂ ਸਾਡੇ ਸਾਹਮਣੇ ਆਏ ਥੋੜੇ ਕੁ ਦਿਨਾਂ ਬਾਅਦ ਕਿਤੇ ਨਾ ਕਿਤੇ ਕੁਛ ਨਾ ਕੁਛ ਸੀ ਖੇਡਾਂ ਕਰਾਉਂਦੇ ਰਹਿੰਦੇ ਆ ਨਸ਼ਿਆਂ ਤੋਂ ਜਾਗਰੂਕ ਕਰਦੇ ਆ ਇਹ ਸਾਰਾ ਉਹਦੇ ਤਹਿਤ ਅੱਜ ਡਾਕਟਰ ਐਸ.ਪੀ. ਸਿੰਘ ਭਰਾਏ ਦਾ ਅਸੀਂ ਲੁਧਿਆਣਾ ਸ਼ਹਿਰ ਤੇ ਜ਼ਿਲ੍ਹਾ ਵੱਲੋਂ ਉਹਨਾਂ ਦਾ ਸਵਾਗਤ ਕਰਦੇ ਆ ਸਾਡੇ ਕੋਲ ਸ਼ਿਫਾਲੀ ਇੰਟਰਨੈਸ਼ਨਲ ਸਕੂਲ ਰਾਹੋ ਰੋਡ ਦੇ ਪ੍ਰਾਂਗਨ ਮੇ ਇਹ 3 ए ਸਾਈਡ ਨੈਸ਼ਨਲ ਵੋਲੀਬॉल ਜੋ ਕਿ ਫਸਟ ਟਾਈਮ ਹੋ ਰਹੀ ਹੈ ਅੰਡਰ 9 ਅੰਡਰ 21 ਬॉयਜ਼ ਇਨ ਗਰਲਸ ਕੀ ਤੋ ਇਸ ਮੇ 20 ਪਲਸ स्टेट से ऑल ओवर इंडिया बॉयज़ एंड गर्ल्स पार्टिसिपेट कर रहे हैं और स्पेशल बात यह है कि इसमें लद्दाख और जम्मू कश्मीर की टीम भी पार्टिसिपेट कर रही है राजस्थान मध्य प्रदेश गुजरात इवन हैदराबाद सब तरफ से ऑल ओवर इंडिया को रिप्रेजेंट करते हुए टीम्स पहुंची हैं ये अपनी तरह का शायद ये पहला ऐसा कार्यक्रम रहा है और uh, शिफाली इंटरनेशनल समस्त स्टूडेंट्स टीचर्स मैनेजमेंट सब धर्मवीर जी और जो कि रिटायर्ड एसपी हैं एंड दिनेश राठौर जी और हमारे स्कूल के डीपी पी गुरदीप जी इनके अंथक प्रयास से ये सारा पॉसिबल हुआ है इनकी एंटायर नेशनल वॉलीबॉल एसोसिएशन को भी मैं शिफाली ग्रुप की तरफ से धन्यवाद करता हूँ प्रॉपर्टी बेचने और खरीदने के लिए संपर्क करें फेयर डील प्रॉपर्टीज